ਸਿੱਖਾਂ ਦੀ ਸ਼ਹੀਦੀ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਕੱਲ੍ਹ ਵੀ ਜਿਹੜਾ ਹੈਗਾ ਜਾਣਕਾਰੀ ਲਈ ਸੀ ਮਾਤਾ ਗੁਜਰੀ ਜੀ ਬਾਰੇ। ਤੇ ਪਰ ਅੱਜ ਸਾਡਾ ਟੌਪਿਕ ਵੀ ਉਹੀ ਆ, ਮਾਤਾ ਗੁਜਰੀ ਜੀ, ਪਰ ਥੋੜ੍ਹਾ ਜਿਹਾ ਮੈਂ ਉਹਨੂੰ ਚੇਂਜ ਕਰਦਾ ਹੋਇਆ ਤੁਹਾਨੂੰ ਦੱਸ ਦਿੰਦਾ ਹਾਂ। ਕੱਲ੍ਹ ਵੀ ਮੈਨੂੰ ਬਲਜੀਤ ਸਰ ਨੇ ਗੱਲ ਕਰੀ ਸੀ ਵੀ ਤੁਸੀਂ ਦੱਸਿਓ ਵੀ ਸ਼ਹੀਦ ਕਿਆ ਹੁੰਦਾ ਹੈ, ਸ਼ਹੀਦ ਕਹਿੰਦੇ ਕਿਹਨੂੰ ਆ, ਇਹ ਸ਼ਹੀਦ ਸ਼ਬਦ ਕਿੱਥੋਂ ਆਇਆ ਹੈ। ਸ਼ਹੀਦ ਸ਼ਬਦ ਹੈਗਾ ਫਾਰਸੀ ਦਾ ਸ਼ਬਦ ਆ ਸ਼ਹੀਦ, ਪੰਜਾਬੀ ਦਾ ਨਹੀਂ ਹੈਗਾ। ਸ਼ਹੀਦ ਦਾ ਅਰਥ ਹੁੰਦਾ ਗਵਾਹ, ਜਿਹੜਾ ਹੱਕ ਸੱਚ ਲਈ ਗਵਾਹੀ ਦੇਵੇ। ਤੇ ਜਿਹੜੀ ਸ਼ਹੀਦੀ ਹੁੰਦੀ ਆ, ਉਹ ਹੁੰਦੀ ਆ ਗਵਾਹੀ। ਤੇ ਜੇ ਗਵਾਹ ਹੋਊਗਾ ਤਾਂ ਗਵਾਹੀ ਹੋਊਗੀ, ਜੇ ਗਵਾਹ ਨਹੀਂ ਹੋਊਗਾ ਤੇ ਗਵਾਹੀ ਨਹੀਂ ਹੋਊਗੀ। ਦੂਜੀ ਗੱਲ, ਸੱਚ ਦੀ ਗੱਲ ਕਰੀਏ, ਇੱਕ ਸੱਚ ਹੁੰਦਾ, ਇੱਕ ਸੱਤਿਆ ਹੁੰਦਾ। ਸੱਚ ਜਿਹੜਾ ਹੁੰਦਾ ਹੈ ਉਹ ਸਦਾ ਹੀ ਸੱਚ ਨਹੀਂ ਹੁੰਦਾ। ਜਿੱਦਾਂ ਅੱਜ ਆਪਾਂ ਸਾਰੇ ਬੈਠੇ ਆ, ਇਹ ਸੱਚ ਆ। ਹੋ ਸਕਦਾ 50 ਸਾਲ ਨੂੰ, 60 ਸਾਲ ਨੂੰ ਆਪਾਂ ਨਾ ਹੋਈਏ। ਜਿਹੜਾ ਸ਼ਬਦ ਸੱਤੇ ਦੀ ਗੱਲ ਕਰਦਾ, ਉਹ ਤਿੰਨੇ ਟਾਈਮ ਸੱਤ ਆ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਸਦਾ ਹੀ ਸੱਚ ਰਹਿਣਾ। ਉਹ ਜਿਹੜਾ ਉਹਦੇ 'ਚ ਟੈਂਸ ਲਾਗੂ ਨਹੀਂ ਹੁੰਦਾ। ਤਿੰਨ ਟੈਂਸ ਆਪਾਂ ਗੱਲ ਕਰਦੇ ਹਾਂ। ਅਸੀਂ ਜਿਹੜਾ ਬੀਤ ਚੁੱਕਿਆ ਸਮਾਂ ਕਦੇ ਬਹੁਤ ਪੁਰਾਣਾ, ਉਹ 'ਚ ਨਹੀਂ ਹੈਗੇ, ਤੇ ਵਰਤਮਾਨ ਵਿੱਚ ਅਸੀਂ ਹੈਗੇ ਹਾਂ। ਜਿਹੜਾ ਅਗਲਾ ਸਮਾਂ ਆਏਗਾ ਫਿਊਚਰ 'ਚ ਤਾਂ ਰੱਬ ਜਾਣੇ ਅਸੀਂ ਕਦ ਤੱਕ ਹੋਵਾਂਗੇ, ਕਦ ਤੱਕ ਨਹੀਂ ਹੋਵਾਂਗੇ। ਜਿਹੜਾ ਸ਼ਹੀਦ ਹੁੰਦਾ ਏ, ਉਹ ਝੂਠੇ ਸਰੀਰ ਤੋਂ ਅੱਗੇ ਚਲੇ ਜਾਂਦਾ ਹੈ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਤੁਹਾਨੂੰ ਦੱਸੀ ਸੀ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਵੀ ਠੀਕਰ ਫੋੜ ਦਲੀ ਸਿਰ, ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀਕਰਿਆ, ਕਰੀ ਨ ਕਿਨਹੂ ਆਨ। ਠੀਕਰ ਕਿਆ ਹੈ? ਬਾਡੀ, ਸਰੀਰ। ਝੂਠੇ ਸਰੀਰ ਨੂੰ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਸਿਰ ਤੇ ਕੁਰਬਾਨ ਕਰਤਾ, ਫੋੜਤਾ ਉਹਨਾਂ ਨੇ, ਇਹਦੀ ਪਰਵਾਹ ਨਹੀਂ ਮਾਰੀ। ਤੇ ਜਿਹੜਾ ਤਿੰਨ ਕਾਲ ਵਿੱਚ ਰਹਿਣੇ ਵਾਲਾ ਸੱਤਿਆ ਹੈ, ਉਹਦੇ ਲਈ, ਮਾਨਵ ਅਧਿਕਾਰਾਂ ਲਈ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸਰੀਰ ਦੀ ਕੁਰਬਾਨੀ ਦੇ ਦਿੱਤੀ। ਇਸ ਤਰ੍ਹਾਂ ਜਿਹੜੇ ਸ਼ਹੀਦ ਹੁੰਦੇ ਆ, ਬੜੀਆਂ ਪਵਿੱਤਰ ਰੂਹਾਂ ਹੁੰਦੀਆਂ। ਆਮ ਤੌਰ ਤੇ ਚਲੋ ਮੈਨੂੰ ਗੱਲ ਮੈਂ ਖੜ ਯਾਦ ਆ ਗਈ ਵੀ ਕਹਿ ਦਿੰਦੇ ਫਲਾਣੇ 'ਚ ਸ਼ਹੀਦ ਆਉਂਦੇ, ਢਿਮਕੇ 'ਚ ਸ਼ਹੀਦ ਆਉਂਦੇ ਆ, ਫਲਾਣੇ ਪਿੰਡ ਮਾ ਫਲਾਣੀ ਬੁੜੀ ਮਾ ਸ਼ਹੀਦ ਆ ਗਏ ਜੀ, ਇਹ ਆ ਗਿਆ, ਉਹ ਆ ਗਿਆ, ਲੋਕਾਂ 'ਚ ਰੌਲਾ ਹੁੰਦਾ। ਸ਼ਹੀਦ ਇਹ ਆਉਣ ਜਾਣ 'ਚ ਨਹੀਂ ਹੁੰਦੇ, ਉਹ ਆਉਣ ਜਾਣ ਦੇ ਚੀਜ਼ਾਂ ਤੋਂ ਨਿਕਲ ਚੁੱਕੇ ਹੁੰਦੇ ਆ। ਕਿਉਂਕਿ ਤਿੰਨੇ ਤਰੀਕੇ ਮੰਨੇ ਆ, ਕਹਿੰਦਾ ਜਾਨੀ ਜਨੇ ਤਾਂ ਭਗਤ ਜਨ, ਸੂਰਦਾਸ ਜੀ ਕਹਿੰਦੇ, ਕਹਿ ਦਾਤਾ ਕੇ ਸੂਰ, ਨਹੀਂ ਤਾਂ ਜਾਨੀ ਬਾਝ ਰਹੇ, ਕਾਹੇ ਗਵਾਵੇ ਨੂਰ। ਜਾਂ ਤਾਂ ਔਰਤ ਨੂੰ ਕਿਹਾ ਵੀ ਕੋਈ ਬਹੁਤ ਵਧੀਆ ਭਗਤ ਆਪਣੀ ਕੁੱਖ ਤੋਂ ਪੈਦਾ ਕਰ, ਜਦ ਬਹੁਤ ਵਧੀਆ ਕੋਈ ਦਾਤਾ, ਜਿਹਦੀ ਗੁਰੂ ਗੋਬਿੰਦ ਸਿੰਘ ਜੀ ਗੱਲ ਕਰਦੇ ਵੀ ਅੰਨ ਨੀ ਧਾਨੀ ਸਰਬੰਸ ਦਾਨੀ, ਉਹ ਕੋਈ ਬਿਰਲਾ ਹੀ ਬਣ ਸਕਦਾ। ਜਾਂ ਭਗਤ ਸੂਰਮਾ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤਾਂ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਉਹ ਜਿਹੜੇ ਸ਼ਹੀਦ ਆ, ਹੁਣ ਆਪਾਂ ਗੱਲ ਕਰਨ ਲੱਗੇ ਮਾਤਾ ਗੁਜਰੀ ਜੀ ਦੀ ਫਿਰ ਦੁਬਾਰਾ, ਜਿੱਥੇ ਗੁਰੂ ਤੇਗ ਬਹਾਦਰ ਜੀ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਉਹਦੀ ਸ਼ਹੀਦੀ ਨੂੰ ਰੋਜ਼, ਤੇ ਮਾਤਾ ਗੁਜਰੀ ਵੀ ਕੌਮ ਦੇ ਬਹੁਤ ਵੱਡੇ ਸ਼ਹੀਦ ਆ। ਤੇ ਉਹ ਤਾਂ ਸ਼ਹੀਦ ਬਣਨੇ ਵਾਲੇ ਸ਼ਹੀਦ ਨਹੀਂ ਹੈਗੇ, ਸ਼ਹੀਦਾਂ ਨੂੰ ਰਸਤੇ ਤੋਰਨੇ ਵਾਲੇ, ਅਗਵਾਈ ਕਰਨੇ ਵਾਲੇ ਆ। ਕੱਲ੍ਹ ਵੀ ਆਪਾਂ ਗੱਲ ਕਰੀ ਸੀ ਕਿ ਮਾਤਾ ਗੁਜਰੀ ਨੇ ਸਮੇਂ ਦੇ ਨਾਲ ਸਾਰੇ ਰੋਲ ਪਲੇ ਕੀਤੇ ਆ, ਜੋ ਆਪਣੇ ਫਰਜ਼ ਆ। ਇੱਕ ਟਾਈਮ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਨੂੰਹ ਦਾ ਰੋਲ ਨਿਭਾਇਆ ਏ। ਤੇ ਗੁਰੂ ਤੇਗ ਬਹਾਦਰ ਜੀ ਭਗਤੀ ਲਾਈਨ 'ਚ ਰਹਿੰਦੇ, ਆਪਣੇ ਪਤਨੀ ਪਤੀ ਦਾ ਹੁਕਮ ਮੰਨਿਆ, ਭੋਰੇ ਤੇ ਬਾਹਰ ਬੈਠ ਕੇ ਭਗਤੀ ਕੀਤੀ ਆ, ਹਰ ਤਰ੍ਹਾਂ ਸਹਿਯੋਗ ਕੀਤਾ ਹੈ। ਸਮਾਂ ਆਉਣ ਤੇ ਆਪਣੇ ਪਤੀ ਨੂੰ ਸ਼ਹੀਦੀ ਦੇਣ ਵੀ ਭੇਜਿਆ ਏ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਨੂੰ ਕਿਹਾ ਕਿ, ਜਾਂ ਗੁਰੂ ਸਾਹਿਬ ਨੇ ਕਿਹਾ ਵੀ ਕੌਣ ਆ, ਕਿੱਦਾਂ ਆਏ ਆ, ਤਾਂ ਪਤਾ ਲੱਗਿਆ ਵੀ ਇਹਦਾ ਉਪਾਅ ਇਹੀ ਆ ਕਿ ਮੈਂ ਜਾ ਕੇ ਜਾਂ ਕੋਈ ਗੁਰੂ ਪੀਰ ਜਾ ਕੇ ਦਿੱਲੀ ਸ਼ਹੀਦੀ ਦੇਵੇ। ਤੇ ਔਰੰਗਜ਼ੇਬ ਕਿਆ ਕਰਦਾ ਏ? ਔਰੰਗਜ਼ੇਬ ਲੱਖਾਂ ਹੀ ਬੱਚਿਆਂ ਨੂੰ ਯਤੀਮ ਬਣਾ ਰਿਹਾ ਏ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਯਤੀਮ ਹੋਣਾ ਕਬੂਲ ਕਰ ਲਿਆ ਤੇ ਕਿਹਾ ਕਿ ਮੈਂ ਯਤੀਮ ਹੋਣਾ ਮਨਜ਼ੂਰ ਕਰ ਲੈਂਦਾ, ਪਰ ਹਿੰਦੁਸਤਾਨ ਦੇ ਲੱਖਾਂ ਬੱਚੇ ਮੈਂ ਯਤੀਮ ਨਹੀਂ ਹੋਣ ਦੇਣੇ ਹੈਗੇ।
ਤੇ ਉਹਦੇ ਵਿੱਚ ਆਪਾਂ ਮਾਤਾ ਗੁਜਰੀ ਦੇ ਜਿਹੜਾ ਰੋਲ ਆ ਉਹਨੂੰ ਵੀ ਨਕਾਰ ਨਹੀਂ ਸਕਦੇ ਹੈਗੇ। ਜਿੱਥੇ ਗੁਰੂ ਸਾਹਿਬ ਨੂੰ ਸ਼ਹੀਦੀ ਤੋਂ ਦੇਣ ਲਈ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਰਾਏ ਜੀ ਨੇ ਕਿਹਾ, ਉੱਥੇ ਹੀ ਮਾਤਾ ਗੁਜਰੀ ਨੇ ਵੀ ਜਿਹੜਾ ਹੈਗਾ ਚਾਈਂ ਚਾਈਂ ਤੇ ਮਾਤਾ ਨਾਨਕੀ ਜੀ ਨੇ ਵੀ ਜਿਹੜੇ ਸ਼ਬਦ ਮਾਤਾ ਨਾਨਕੀ ਜੀ ਨਾਲ ਹੋਏ ਸੀ, ਗੁਰੂ ਸਾਹਿਬ ਮੁਸਕਰਾ ਰਹੇ ਸੀ ਕਿ ਮੈਂ ਸ਼ਹੀਦੀ ਦੇਣ ਦਿੱਲੀ ਜਾ ਰਿਹਾ ਹਾਂ, ਤਾਂ ਮਾਤਾ ਨਾਨਕੀ ਨੇ ਕਿਹਾ ਸੀ ਕਿ ਪੁੱਤਰ, ਜਿੱਦਾਂ ਤੂੰ ਹੱਸਦਾ ਚੱਲਿਆ ਏ ਉੱਦਾਂ ਹੀ ਹੱਸਦਾ ਆਈਂ। ਤੇ ਮਾਤਾ ਗੁਜਰੀ ਜੀ ਨੇ ਵੀ ਆਪਣੇ ਪਤੀ ਨੂੰ ਜਿਹੜਾ ਹੈਗਾ ਤੋਰਿਆ ਵੀ ਤੁਹਾਡੀ ਸ਼ਹੀਦੀ ਦੇ ਨਾਲ ਅਗਰ ਹਿੰਦੁਸਤਾਨ ਬਚ ਜਾਂਦਾ ਏ, ਹਿੰਦੁਸਤਾਨ ਦਾ ਧਰਮ ਬਚ ਜਾਂਦਾ ਏ, ਤਾਂ ਜਿਹੜੀ ਸ਼ਹੀਦੀ ਆ ਸਾਡੀ ਇਹ ਲੇਖੇ 'ਚ ਲੱਗ ਜਾਏਗੀ। ਤੇ ਦੂਜੀ ਵਾਰੀ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਆਈ ਆ, ਉੱਥੇ ਵੀ ਆਪਾਂ ਇਤਿਹਾਸ ਵਿੱਚ ਦੇਖਦੇ ਹਾਂ ਮਾਤਾ ਗੁਜਰੀ ਨੇ ਉਹਨਾਂ ਨੂੰ ਧਰਮ ਤੋਂ ਡੋਲਣ ਨਹੀਂ ਦਿੱਤਾ ਹੈਗਾ। ਛੋਟੇ ਛੋਟੇ ਬੱਚਿਆਂ ਦੀ ਅਗਵਾਈ ਕੀਤੀ ਤੇ ਉਹਨੇ ਆਪਣਾ ਉਹਨਾਂ ਬੱਚਿਆਂ ਦੀ ਮਾਤਾ ਛੋਟੀ ਉਮਰ ਵਿੱਚ ਸਰੀਰ ਛੱਡ ਗਈ ਸੀ, ਜਿੱਥੇ ਉਹਨਾਂ ਦਾ ਪਾਲਣ ਪੋਸ਼ਣ ਕੀਤਾ। ਸਾਹਿਬਜ਼ਾਦਾ ਫਤਿਹ ਸਿੰਘ ਦਾ ਜਦ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਜਦੋਂ 2 ਸਾਲ ਦੇ ਸੀ ਸਾਹਿਬਜ਼ਾਦਾ ਫਤਿਹ ਸਿੰਘ, ਜਦੋਂ ਉਹਨਾਂ ਦੀ ਮਾਤਾ ਸਰੀਰ ਛੱਡ ਗਈ ਸੀ, ਤੇ ਕਿਹਾ ਜਾਂਦਾ ਵੀ ਰੂੰ ਦੇ ਵਿੱਚ ਦੁੱਧ ਦੇ ਨਾਲ ਫੰਬੇ ਲਬੇੜ ਕੇ, ਰੂੰ ਨੂੰ ਲਬੇੜ ਕੇ ਉਹਦੇ ਮੂੰਹ 'ਚ ਪਾਉਂਦੀ ਰਹੀ ਮਾਤਾ ਗੁਜਰੀ। ਛੋਟੇ ਜਿਹੇ ਦਾ ਪਾਲਣ ਪੋਸ਼ਣ 2 ਸਾਲ ਦੀ ਉਮਰ ਤੇ ਕੀਤਾ। ਉਹ ਮਾਤਾ ਗੁਜਰੀ ਨੂੰ ਹੀ ਆਪਣੀ ਮਾਂ ਦੇ ਸਰੂਪ ਵਿੱਚ ਦੇਖਦਾ ਸੀ। ਜਦੋਂ ਧਰਮ ਵਾਲੀ ਗੱਲ ਆਈ, ਉਹਨਾਂ ਨੂੰ ਮਾਤਾ ਗੁਜਰੀ ਨੇ ਨਹੀਂ ਕਿਹਾ ਹੈਗਾ, ਜਿੱਦਾਂ ਆਪਾਂ ਹੁਣ ਅਸੀਂ ਆ, ਇੱਕ ਮਾੜਾ ਜਿਹਾ ਸਰੀਰ ਨੂੰ ਝੱਟ ਸੱਟ ਵੀ ਲੱਗ ਜਾਏ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ। ਤੇ ਮਾਤਾ ਨੇ ਕਿਹਾ ਵੀ ਧਰਮ ਨੂੰ ਆਂਚ ਨਹੀਂ ਆਉਣੀ ਚਾਹੀਦੀ ਪੁੱਤਰੋ, ਆਪਣਾ ਸਿਰ ਤੁਹਾਡੀ ਜਾਨ ਜਾਂਦੀ ਚੱਲ ਜਾਵੇ। ਮਾਤਾ ਦੀ ਇਹ ਉਹ ਪ੍ਰੇਰਣਾ ਸੀ ਜਿਹਦੇ ਕਰਕੇ ਛੋਟੇ ਸਾਹਿਬਜ਼ਾਦੇ ਜਿਹੜਾ ਹੈਗਾ ਬੇਅੰਤ ਤਸ਼ੱਦਦ ਵੀ ਝੱਲ ਗਏ, ਨੀਹਾਂ ਵਿੱਚ ਵੀ ਖੜ੍ਹ ਗਏ। ਤੇ ਜਿੱਥੇ ਹੁਣ ਟੋਡਰਮੱਲ ਜੀ ਦੀ ਆਪਾਂ ਗੱਲ ਕਰਨੀ, ਮੈਨੂੰ ਟੋਡਰਮੱਲ ਜੀ ਬਾਰੇ ਗੱਲ ਬੋਲਦੇ ਬੋਲਦੇ ਯਾਦ ਆ ਗਈ। ਟੋਡਰਮੱਲ ਜੀ ਨੇ ਬੜੀ ਕੁਰਬਾਨੀ ਕੀਤੀ, ਬਹੁਤ ਪੈਸਾ, ਖੜਮੇ ਜਿਹੜੇ ਸਿੱਕੇ ਰੱਖੇ ਸੋਨੇ ਦੇ, ਜਿੱਥੇ ਉਹਨਾਂ ਦਾ ਸ਼ਹੀਦਾਂ ਦਾ ਫਤਿਹਗੜ੍ਹ ਸਾਹਿਬ ਸੰਸਕਾਰ ਹੋਇਆ ਹੈ। ਟੋਡਰਮੱਲ ਜੀ ਦਾ ਵੀ ਪ੍ਰੇਰਣਾ ਸਰੋਤ ਗੁਰੂ ਤੇਗ ਬਹਾਦਰ ਜੀ ਸੀ। ਗੁਰੂ ਤੇਗ ਬਹਾਦਰ ਜੀ ਦਾ ਸਿੱਖ ਸੀ ਟੋਡਰਮੱਲ। ਉੱਦਾਂ ਨਹੀਂ ਸੀ ਹੈਗਾ ਵੀ ਟੋਡਰਮੱਲ ਇੱਕ ਦਿਨੇ ਉਤਨੇ ਤੁਰ ਪਿਆ। ਟੋਡਰਮੱਲ ਗੁਰੂ ਤੇਗ ਬਹਾਦਰ ਜੀ ਦਾ ਬਹੁਤ ਸ਼ਰਧਾਲੂ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕੀਤੇ, ਪਟਿਆਲੇ ਜਾਂ ਸਾਈਡ ਵਿੱਚ ਗੁਰੂ ਤੇਗ ਬਹਾਦਰ ਜੀ ਪ੍ਰਚਾਰ ਲਈ ਗਏ ਸੀ, ਟੋਡਰਮੱਲ ਕੋਲ ਜਹਾਜ਼ ਸੀ ਉਸ ਸਮੇਂ ਸਮੁੰਦਰੀ, ਬਹੁਤ ਜਿਹੜਾ ਅਮੀਰ ਸਿੱਖ ਸੀ ਟੋਡਰਮੱਲ। ਇੱਕ ਗੱਲ ਮੈਂ ਪਹਿਲਾਂ ਵੀ ਦੱਸ ਚੁੱਕਿਆ, ਗੁਰੂ ਸਾਹਿਬ ਨੇ ਪੈਸੇ ਦਾ ਵਿਰੋਧ ਨਹੀਂ ਕੀਤਾ, ਅਮੀਰੀ ਦਾ ਵਿਰੋਧ ਨਹੀਂ ਕੀਤਾ। ਉਹਨਾਂ ਨੇ ਮਿਹਨਤ ਨਾਲ ਪੈਸੇ ਕਮਾਉਣ ਤੋਂ, ਮੱਖਣ ਸ਼ਾਹ ਲਬਾਣੇ ਦੀ ਉਦਾਹਰਨ ਵੀ ਪੜ੍ਹੀ ਆ, ਲੱਖੀ ਸ਼ਾਹ ਜਿਹਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰਿਆ ਗੁਰੂ ਤੇਗ ਬਹਾਦਰ ਜੀ, ਜਿਹਦੇ ਕੋਲ ਬੇਅੰਤ ਗੱਡੇ ਸੀ, ਬਹੁਤ ਕੰਮ ਸੀ ਉਹਦਾ। ਮਨਸੁਖ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ, ਜਿਹਦੇ ਕੋਲ ਵੀ ਆਪਣੇ ਸਮੁੰਦਰੀ ਜਹਾਜ਼ ਸੀ। ਇਸ ਤਰ੍ਹਾਂ ਟੋਡਰਮੱਲ ਕੋਲ ਵੀ ਸਮੁੰਦਰੀ ਜਹਾਜ਼ ਸੀ। ਗੁਰੂ ਸਾਹਿਬ ਨੇ ਪੈਸੇ ਦਾ ਵਿਰੋਧ ਨਹੀਂ ਕੀਤਾ, ਪਰ ਮਲਕ ਭਾਗੋ ਸੱਜਣ ਠੱਗ ਨੂੰ ਕਿਹਾ ਵੀ ਤੂੰ ਪੈਸਾ ਲੋਕਾਂ ਨੂੰ ਦਾਨ ਕਰ ਦੇ, ਕਿਉਂਕਿ ਬੇਈਮਾਨੀ ਨਾਲ ਪੈਸੇ ਕਮਾਉਣ ਦਾ ਵਿਰੋਧ ਕੀਤਾ, ਮਿਹਨਤ ਨਾਲ ਪੈਸੇ ਦਾ ਕੋਈ ਵਿਰੋਧ ਨਹੀਂ ਕੀਤਾ।
ਇਸ ਤਰ੍ਹਾਂ ਜਿਹੜਾ ਹੈਗਾ ਏ, ਤਾਂ ਗੁਰੂ ਤੇਗ ਬਹਾਦਰ ਜੀ ਤੋਂ ਪ੍ਰਭਾਵਿਤ ਹੋ ਕੇ ਟੋਡਰਮੱਲ ਸਿੱਖੀ 'ਚ ਆਇਆ ਸੀ। ਗੁਰਸਿੱਖ ਧਰਮ ਦਾ ਅਨੁਯਾਈ ਕਹਿ ਦਈਏ, ਚਾਹੇ ਸਹਿਜਧਾਰੀ ਹਿੰਦੂ ਪਰਿਵਾਰ ਜਿਹੜੇ ਬਹੁਤ ਆ, ਉਹ ਸਿੱਖੀ ਪ੍ਰਤੀ ਬਹੁਤ ਸ਼ਰਧਾ ਰੱਖਦੇ ਆ। ਤੇ ਇਹੀ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਦੋ ਸਿੱਕੇ ਉਹਨਾਂ ਨੇ ਭੇਟ ਕੀਤੇ ਸੀ, ਤੇ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ, ਟੋਡਰਮੱਲ, ਜਿੰਨੇ ਸਿੱਕੇ ਇਕੱਠੇ ਕਰ ਸਕਦਾ ਕਰ ਲੈ, ਸਮਾਂ ਆਉਣ ਤੇ ਇਹ ਸਿੱਕੇ ਤੇਰੇ ਕੰਮ ਆਉਣੇ ਆ, ਅਸੀਂ ਤੇਰੇ ਤੋਂ ਮੰਗਣੇ ਆ ਸਿੱਕੇ, ਵਕਤ ਆਏਗਾ, ਇਹ ਸਿੱਕਿਆਂ ਦੀ ਕਦਰ ਪੈਣੀ ਆ। ਟੋਡਰਮੱਲ ਨੇ ਤਾਂ ਹੀ ਉਹ ਬਹੁਤ ਜ਼ਿਆਦਾ ਸਿੱਕੇ ਕਿਹਾ ਜਾਂਦਾ ਇਤਿਹਾਸ 'ਚ, ਉਹਨੇ ਆਪਣੇ ਨੂੰ ਆਪ ਨੂੰ ਸੋਨੇ 'ਚ ਕਨਵਰਟ ਕਰ ਰੱਖਿਆ ਸੀ, ਜਿਹੜਾ ਉਹਦੇ ਕੋਲ ਪੈਸਾ ਸੀ ਕਾਫੀ ਜ਼ਿਆਦਾ। ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਜਗ੍ਹਾ ਦੇਣੇ ਵਾਸਤੇ ਖੜ੍ਹਵੇਂ ਸਿੱਕੇ ਰੱਖ ਕੇ, ਜਿਹਨੂੰ ਆਪਾਂ ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਕਹਿੰਦੇ ਆ, ਮੰਗ ਕੀਤੀ, ਤਾਂ ਟੋਡਰਮੱਲ ਨੇ ਉਹ ਖੜ੍ਹੇ ਸਿੱਕੇ ਰੱਖ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਿਆ। ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਵੱਖ-ਵੱਖ ਇਤਿਹਾਸ ਦੇ ਪੱਖਾਂ ਤੋਂ ਆ ਦੂਜੀ ਵਾਰ ਸਾਨੂੰ ਇਹੀ ਟੌਪਿਕ ਆਇਆ, ਮਾਤਾ ਗੁਜਰੀ ਦਾ ਜਿਹੜਾ ਰੋਲ ਆ ਉਹ ਆਪਾਂ ਦੇਖਦੇ ਹਾਂ। ਤੇ ਉਹਦੇ ਵਿੱਚ ਜਿਹੜਾ ਹੈਗਾ ਮਾਤਾ ਗੁਜਰੀ ਨੇ ਆਪਣਾ ਰੋਲ ਵੱਖ-ਵੱਖ ਸਮੇਂ ਤੋਂ ਜਦੋਂ ਸਿੱਖਾਂ ਦੀ ਅਗਵਾਈ ਵੀ ਕਰਨੀ ਪਈ, ਸਿੱਖਾਂ ਨੇ ਜਾ ਕੇ ਸ਼ਿਕਾਇਤਾਂ ਵੀ ਲਾਈਆਂ, ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਛਕਾਉਣ ਲੱਗੇ ਆ ਵੀ ਤੁਹਾਡਾ ਪੁੱਤਰ ਸੀਸ ਕੱਟ ਰਿਹਾ ਹੈ, ਉਹ ਚੀਜ਼ ਨਹੀਂ ਕੱਟ ਰਿਹਾ। ਮਾਤਾ ਗੁਜਰੀ ਕਹਿੰਦੀ ਜਾਤੀ ਪਾਤ ਖਤਮ ਕਰ ਰਿਹਾ ਹੈ, ਸਾਰਿਆਂ ਦੇ ਸੀਸ ਵੀ ਇਕੱਠੇ ਕਰਤੇ ਵੇ ਆ, ਸਾਰਿਆਂ ਨੂੰ ਅੰਮ੍ਰਿਤ ਵੀ ਬਾਟੇ ਵਿੱਚ ਛਕਾ ਰਿਹਾ ਹੈ। ਉਹ ਜਿਹੜਾ ਗੁਰੂ ਨਾਨਕ ਸਾਹਿਬ ਦੀ ਪਰੰਪਰਾ ਚੱਲਦੀ ਆ, ਪਹਿਲਾਂ ਸੰਗਤ ਤੇ ਪੰਗਤ ਚੱਲਦੀ ਆ, ਸਾਰੇ ਧਰਮਾਂ ਦੇ ਲੋਕਾਂ ਨੂੰ ਗੁਰੂ ਸਾਹਿਬ ਨੇ ਇਕੱਠਾ ਬਿਠਾ ਲਿਆ। ਸੰਗਤ ਵੀ ਸਾਰੇ ਧਰਮਾਂ ਦੇ ਲੋਕ ਇਕੱਠੇ ਬਹਿੰਦੇ ਆ, ਪੰਗਤ ਵੀ ਸਭ ਇਕੱਠੇ ਲੰਗਰ ਛਕਦੇ। ਗੁਰੂ ਸਾਹਿਬ ਉਹ ਤੋਂ ਵੀ ਅਗਲੀ ਗੱਲ ਕਰਨ ਲੱਗੇ ਆ, ਇੱਕ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਉਣ ਲੱਗੇ ਆ, ਤੁਸੀਂ ਭਰਮ ਵਿੱਚ ਨਾ ਆਓ, ਮੇਰਾ ਪੁੱਤਰ ਜੋ ਕਰ ਰਿਹਾ ਹੈ ਉਹ ਸਹੀ ਕਰ ਰਿਹਾ ਹੈ। ਸਾਰੀਆਂ ਗੱਲਾਂ ਦੀ ਆਪਾਂ ਜੋ ਅਗਵਾਈ ਦੇਖਦੇ ਹਾਂ, ਸਮੇਂ-ਸਮੇਂ ਮਾਤਾ ਗੁਜਰੀ ਨੇ ਪ੍ਰਦਾਨ ਕੀਤੀ। Thank you, ਧੰਨਵਾਦ।